ਸੰਤ ਯੂਹੰਨਾ ਬਪਤਿਸਤਾ ਮੁਨਾਦਾਂ ਦੇ ਸਰਪ੍ਰਸਤ ਤੇ 29 ਅਗਸਤ ਨੂੰ ਇਹਨਾਂ ਦੀ ਈਦ ਮਨਾਈ ਜਾਂਦੀ ਹੈ। ਅਸੀਂ ਸੰਤ ਯੂਹੰਨਾ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੰਤ ਯੂਹੰਨਾ ਬਪਤਿਸਮਾ ਬਾਰੇ ਜੋ ਵੀ ਸਾਨੂੰ ਜਾਣਕਾਰੀ ਮਿਲਦੀ ਹੈ, ਉਹ ਪਵਿੱਤਰ ਬਾਈਬਲ ਵਿੱਚ ਦਰਜ ਹੈ। ਸੰਤ ਲੂਕਾ ਦੁਆਰਾ ਲਿਖੀ ਗਈ ਪਾਕ ਅੰਜੀਲ ਪੜ੍ਹਦਿਆਂ ਸਾਨੂੰ ਪਤਾ ਚੱਲਦਾ ਹੈ ਕਿ ਸੰਤ ਯੂਹੰਨਾ ਬਪਤਿਸਮਾ ਜ਼ਕਰੀਆ ਨਾਂ ਦੇ ਪੁਰੋਹਿਤ ਦਾ ਬੇਟਾ ਸੀ ਅਤੇ ਉਸ ਦੀ ਮਾਂ ਦਾ ਨਾਂ ਐਲਿਜ਼ਬਥ ਸੀ, ਜਿਹੜੀ ਮਾਂ ਮਰੀਅਮ ਦੀ ਰਿਸ਼ਤੇਦਾਰ ਵੀ ਸੀ। ਸੰਤ ਯੂਹੰਨਾ ਦਾ ਜਨਮ ਚਮਤਕਾਰੀ ਢੰਗ ਨਾਲ ਹੋਇਆ ਕਿਹਾ ਜਾ ਸਕਦਾ ਹੈ, ਕਿਉਂਕਿ ਉਸ ਦੀ ਮਾਂ ਐਲਿਜ਼ਬਥ ਬਾਂਝ ਸੀ ਅਤੇ ਨਾਲੇ ਉਹ ਅਤੇ ਉਸ ਦਾ ਪਤੀ ਜ਼ਕਰੀਆ ਕਾਫੀ ਵਡੇਰੀ ਉਮਰ ਦੇ ਸਨ। ਯੂਹੰਨਾ ਦੇ ਜਨਮ ਸਥਾਨ ਬਾਰੇ ਰਾਏ ਇਹ ਹੈ ਕਿ ਉਹ ਯਰੂਸ਼ਲਮ ਦੇ ਦੱਖਣ ਪੱਛਮੀ ਖੇਤਰ ਵਿੱਚ ਪੈਂਦੇ ਪਿੰਡ ਐਨ ਕਰਾਈਮ ਵਿਖੇ ਪੈਦਾ ਹੋਇਆ। 27ਵੀਂ ਈਸਵੀ ਤੱਕ ਸੰਤ ਯੂਹੰਨਾ ਯਹੂਦਾ ਦੇ ਇਕਾਂਤ ਵਿੱਚ ਇੱਕ ਸਾਧੂ ਵਾਂਗ ਰਿਹਾ। ਉਸ ਦੇ ਜੀਵਨ ਦਾ ਰਹਿਣ-ਸਹਿਣ ਪੁਰਾਣੇ ਨੇਮ ਦੇ ਨਬੀਆਂ ਵਾਂਗਾ ਸੀ। ਉਸ ਦਾ ਭੋਜਨ ਟਿੱਡੀਆਂ ਅਤੇ ਜੰਗਲੀ ਸ਼ਹਿਦ ਸੀ। ਜਦੋਂ ਉਹ 30 ਕੁ ਸਾਲਾਂ ਦਾ ਹੋਇਆ ਤਾਂ ਉਸ ਨੇ ਆਪਣੇ ਸਮੇਂ ਵਿੱਚ ਪ੍ਰਚਲਿਤ ਬੁਰਾਈਆਂ ਵਿਰੁੱਧ ਪ੍ਰਚਾਰ ਕਰਨਾ ਸ਼ੁਰੂ ਕੀਤਾ। ਯਰਦਨ ਦਰਿਆ ਦੇ ਕੰਢੇ ਖਲੋ ਕੇ ਉਸ ਨੇ ਲੋਕਾਂ ਨੂੰ ਪਛਤਾਵਾ ਕਰਨ ਅਤੇ ਬਪਤਿਸਮਾ ਹਾਸਲ ਕਰਨ ਦਾ ਸੱਦਾ ਦਿੱਤਾ, ਕਿਉਂਕਿ ਸਵਰਗ ਦਾ ਰਾਜ ਨੇੜੇ ਹੈ, ਉਸ ਨੇ ਆਖਿਆ। ਉਸ ਦੇ ਪ੍ਰਚਾਰ ਨੂੰ ਸੁਣ ਕੇ ਬਹੁਤ ਸਾਰੇ ਉਸ ਦੇ ਚੇਲੇ ਬਣ ਗਏ। ਜਦੋਂ ਪ੍ਰਭੂ ਯਿਸੂ ਮਸੀਹ ਆਪ ਖੁਦ ਉਸ ਕੋਲ ਬਪਤਿਸਮਾ ਲੈਣ ਆਏ ਤਾਂ ਯੂਹੰਨਾ ਨੇ ਉਹਨਾਂ ਨੂੰ ਪਛਾਣ ਲਿਆ ਕਿ ਉਹੀ ਮਸੀਹਾ ਹਨ। ਯੂਹੰਨਾ ਪਹਿਲਾ ਸ਼ਖਸ ਸੀ ਜਿਸ ਨੇ ਪ੍ਰਭੂ ਯਿਸੂ ਮਸੀਹ ਨੂੰ ਖੁਦਾ ਦਾ ਲੇਲਾ ਕਹਿ ਕੇ ਸੱਦਿਆ। ਪ੍ਰਭੂ ਯਿਸੂ ਮਸੀਹ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਬਾਰੇ ਕਹਿੰਦੇ ਨੇ, ਉਹੀ ਦੂਜਾ ਏਲੀਆ ਹੈ, ਜਿਸ ਦੇ ਬਾਰੇ ਲੋਕਾਂ ਦਾ ਵਿਚਾਰ ਸੀ ਕਿ ਏਲੀਆ ਫਿਰ ਆ ਕੇ ਮਸੀਹਾ ਲਈ ਸਭ ਕੁਝ ਤਿਆਰ ਕਰੇਗਾ। ਸੰਤ ਯੂਹੰਨਾ ਬਪਤਿਸਮਾ ਦੇਣ ਵਾਲਾ ਇੱਕ ਨਿਡਰ ਪ੍ਰਚਾਰਕ ਸੀ। ਉਹ ਖੁਦਾ ਦੇ ਪ੍ਰਚਾਰ ਲਈ ਨਾ ਤਾਂ ਉਸ ਸਮੇਂ ਦੇ ਸੈਨਾ ਤੋਂ ਡਰਦਾ ਸੀ ਤੇ ਨਾ ਹੀ ਉਸ ਵੇਲੇ ਦੇ ਸ਼ਾਸਕਾਂ ਤੋਂ। ਉਹ ਹਮੇਸ਼ਾ ਨਿਆਂ ਤੇ ਸੱਚਾਈ ਦਾ ਪ੍ਰਚਾਰ ਕਰਦਾ ਸੀ। ਆਪਣੇ ਪ੍ਰਚਾਰ ਵਿੱਚ ਉਹ ਇੰਨਾ ਬਲਵਾਨ ਤੇ ਨਿਡਰ ਸੀ ਕਿ ਉਹ ਭੀੜ ਵਿੱਚ ਆਏ ਹੋਏ ਨੂੰ ਕਹਿੰਦਾ, "ਸੱਪ ਦੇ ਬੱਚਿਓ।" ਸੰਤ ਯੂਹੰਨਾ ਆਪਣੇ ਮਿਸ਼ਨ ਕਾਰਜ ਪ੍ਰਤੀ ਪੂਰਾ ਸੁਚੇਤ ਸੀ। ਉਸ ਨੂੰ ਪਤਾ ਸੀ ਕੀ ਗਲਤ ਹੈ ਤੇ ਕੀ ਠੀਕ। ਇਸੇ ਲਈ ਬਿਨਾਂ ਕਿਸੇ ਭੈ ਦੇ ਉਸਨੇ ਹੈਰੋਦੀਸ ਦੇ ਸਬੰਧ ਦੀ ਖੁੱਲ੍ਹੇਆਮ ਨਿੰਦਾ ਕੀਤੀ, ਕਿਉਂਕਿ ਹੈਰੋਦੀਸ ਨੇ ਆਪਣੀ ਭਰਜਾਈ ਨਾਲ ਵਿਆਹ ਰਚਾ ਲਿਆ ਸੀ। ਉਸਨੇ ਹੈਰੋਦੀਸ ਨੂੰ ਵਿਭਚਾਰਕ ਆਖਿਆ ਅਤੇ ਉਸ ਦੇ ਦੂਜੇ ਵਿਆਹ ਨੂੰ ਗੈਰ ਕਾਨੂੰਨੀ। ਪਵਿੱਤਰ ਬਾਈਬਲ ਸਾਨੂੰ ਦੱਸਦੀ ਹੈ ਕਿ ਹੈਰੋਦੀਸ ਨੇ ਇਸ ਕਰਕੇ ਸੰਤ ਯੂਹੰਨਾ ਨੂੰ ਕੈਦ ਵਿੱਚ ਸੁੱਟ ਦਿੱਤਾ ਸੀ।
ਪਾਕ ਅੰਜੀਲਾਂ ਵੀ ਦੱਸਦੀਆਂ ਨੇ ਕਿ ਹੈਰੋਦੀਸ ਯੂਹੰਨਾ ਤੋਂ ਡਰਦਾ ਵੀ ਸੀ। ਦੁਨੀਆ ਦਾ ਇਹ ਰਿਵਾਜ ਹੈ ਕਿ ਜਿਹੜਾ ਬੰਦਾ ਸੱਚਾ ਪ੍ਰਚਾਰ ਕਰਦਾ ਹੈ, ਦੁਨੀਆ ਉਸ ਨਾਲ ਖਾਰ ਖਾਂਦੀ ਹੈ, ਤੇ ਖਾਸ ਤੌਰ ਤੇ ਉਹ ਸ਼ਖਸ ਜਿਸ ਨੇ ਨਕਾਬ ਨੂੰ ਉਹ ਬੰਦਾ ਲਾਹੁਣਾ ਚਾਹੁੰਦਾ ਹੋਵੇ। ਹੈਰੋਦੀਆਸ ਵੀ ਇਹੋ ਹੀ ਕਿਸਮ ਦੀ ਔਰਤ ਸੀ। ਉਹ ਮੌਕੇ ਦੀ ਭਾਲ ਵਿੱਚ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਯੂਹੰਨਾ ਨੂੰ ਖਤਮ ਕਰ ਦਿੱਤਾ ਜਾਏ। ਇਸ ਦਾ ਕਾਰਨ ਇਹ ਸੀ ਕਿ ਯੂਹੰਨਾ ਦੇ ਸੱਚ ਅਤੇ ਨਿਆਂ ਦਾ ਪ੍ਰਚਾਰ ਉਸ ਨੂੰ ਕੰਡਿਆਂ ਵਾਂਗ ਚੁਭਦਾ ਸੀ। ਸੰਤ ਯੂਹੰਨਾ ਬਪਤਿਸਮਾ ਦੀ ਸ਼ਹੀਦੀ ਬਾਰੇ ਵੀ ਸਾਨੂੰ ਜਾਣਕਾਰੀ ਪਾਕ ਅੰਜੀਲਾਂ ਵਿੱਚੋਂ ਮਿਲਦੀ ਹੈ। ਕਿਸੇ ਤਰ੍ਹਾਂ ਬਾਦਸ਼ਾਹ ਹੈਰੋਦੀਸ ਦੇ ਜਨਮਦਿਨ ਦੇ ਅਵਸਰ ਤੇ ਸਲੋਮੀ ਨੇ ਨਾਚ ਕੀਤਾ ਅਤੇ ਆਪਣੀ ਮਾਂ ਹੈਰੋਦਿਆ ਦੇ ਕਹਿਣ ਤੇ ਉਸ ਨੇ ਇਨਾਮ ਵਜੋਂ ਯੂਹੰਨਾ ਦਾ ਸਿਰ ਥਾਲ ਵਿੱਚ ਰੱਖ ਕੇ ਉਸ ਨੂੰ ਸੌਂਪ ਜਾਣ ਦੀ ਮੰਗ ਕੀਤੀ, ਕਿਉਂਕਿ ਬਾਦਸ਼ਾਹ ਨੇ ਸਲੋਮੀ ਨਾਲ ਵਚਨ ਕੀਤਾ ਸੀ ਕਿ ਉਹ ਉਸ ਦੀ ਕੋਈ ਵੀ ਸ਼ਰਤ ਮੰਨੇਗਾ। ਇਸ ਲਈ ਉਸ ਨੇ ਯੂਹੰਨਾ ਦਾ ਸਿਰ ਵਢਵਾ ਕੇ ਸਲੋਮੀ ਨੂੰ ਸੌਂਪ ਦਿੱਤੇ ਜਾਣ ਦਾ ਆਦੇਸ਼ ਦਿੱਤਾ। ਬਾਦਸ਼ਾਹ ਦੇ ਹੁਕਮ ਅਨੁਸਾਰ ਜਦੋਂ ਸਿਪਾਹੀਆਂ ਨੇ ਸੰਤ ਯੂਹੰਨਾ ਦਾ ਸਿਰ ਲੈਣ ਗਏ ਤਾਂ ਉਹ ਜੇਲ੍ਹ ਵਿੱਚ ਬੰਦ ਪ੍ਰਾਰਥਨਾ ਵਿੱਚ ਲੀਨ ਸੀ। ਹੱਥ ਵਿੱਚ ਕੁਹਾੜਾ ਫੜੇ ਸਿਪਾਹੀ ਨੇ ਸੰਤ ਯੂਹੰਨਾ ਨੂੰ ਮੌਤ ਲਈ ਤਿਆਰ ਹੋਣ ਲਈ ਆਖਿਆ। "ਜੇਕਰ ਖੁਦਾ ਦੀ ਇਹ ਰਜ਼ਾ ਹੈ ਤਾਂ ਮੈਂ ਬਿਲਕੁਲ ਤਿਆਰ ਹਾਂ," ਯੂਹੰਨਾ ਨੇ ਕਿਹਾ। "ਪਰ ਸੱਚਾਈ ਅਤੇ ਨਿਆਂ ਦਾ ਕਤਲ ਨਹੀਂ ਹੋ ਸਕਦਾ।" ਵਿੱਚੋਂ ਇੱਕ ਨੇ ਉਸ ਦੇ ਹੱਥ ਬੰਨ੍ਹੇ ਤੇ ਸੰਤ ਯੂਹੰਨਾ ਨੇ ਆਪਣਾ ਸਿਰ ਥੰਮ੍ਹੀ ਤੇ ਰੱਖ ਦਿੱਤਾ। ਜਿਉਂ ਹੀ ਸਿਪਾਹੀਆਂ ਦਾ ਕੁਹਾੜਾ ਚੱਲਿਆ, ਇੱਕ ਹੀ ਝਟਕੇ ਵਿੱਚ ਸੰਤ ਯੂਹੰਨਾ ਦਾ ਸਿਰ ਧੜ ਨਾਲੋਂ ਵੱਖਰਾ ਜ਼ਮੀਨ ਤੇ ਜਾ ਡਿੱਗਾ। ਸਿਪਾਹੀਆਂ ਨੇ ਖੂਨ ਨਾਲ ਲੱਥ-ਪੱਥ ਸਿਰ ਨੂੰ ਵਾਲਾਂ ਤੋਂ ਫੜ ਕੇ ਇੱਕ ਥਾਲ ਵਿੱਚ ਰੱਖਿਆ ਤੇ ਬਾਦਸ਼ਾਹ ਕੋਲ ਲੈ ਗਏ। ਬਾਦਸ਼ਾਹ ਨੇ ਸਿਰ ਸਲੋਮੀ ਨੂੰ ਸੌਂਪਣ ਦਾ ਹੁਕਮ ਦਿੱਤਾ। ਸਲੋਮੀ ਸਿਰ ਥਾਲ ਵਿੱਚ ਰੱਖੀ ਆਪਣੀ ਮਾਂ ਕੋਲ ਗਈ। ਸੰਤ ਯੂਹੰਨਾ ਦਾ ਸਿਰ ਵੇਖ ਕੇ ਹੈਰੋਦਿਆਸ ਨੇ ਆਪਣੀ ਜਿੱਤ ਮਹਿਸੂਸ ਕੀਤੀ, ਕਿਉਂਕਿ ਸੰਤ ਯੂਹੰਨਾ ਨੇ ਉਸ ਦੇ ਹੈਰੋਦੀਸ ਨਾਲ ਹੋਏ ਵਿਆਹ ਦੀ ਨਿੰਦਾ ਕੀਤੀ ਸੀ। ਯਹੂਦੀ ਇਤਿਹਾਸਕਾਰ ਫਲੇਵੀਅਸ ਜੋਸੇਫਸ ਸੰਤ ਯੂਹੰਨਾ ਬਪਤਿਸਮਾ ਦੇਣ ਵਾਲੇ ਦੀ ਸ਼ਹੀਦੀ ਬਾਰੇ ਆਪਣੀ ਕਿਤਾਬ ਵਿੱਚ ਇਉਂ ਦੱਸਦੇ ਨੇ ਕਿ ਯਹੂਦੀ ਪੁਰਾਤਨ ਸਮੇਂ ਵਿੱਚ ਲਿਖਦੇ ਨੇ, ਹੈਰੋਦੀਸ ਨੇ ਇਸ ਇਨਸਾਨ ਯੂਹੰਨਾ ਦਾ ਸਿਰ ਕਲਮ ਕਰਵਾ ਦਿੱਤਾ, ਕਿਉਂਕਿ ਉਸ ਨੂੰ ਡਰ ਸੀ ਕਿ ਕਿਤੇ ਯੂਹੰਨਾ ਦੀ ਵਧ ਰਹੀ ਪ੍ਰਸਿੱਧੀ ਕਿਸੇ ਨਾ ਕਿਸੇ ਤਰ੍ਹਾਂ ਉਸ ਦੇ ਰਾਜ ਨੂੰ ਖੋਖਲਾ ਕਰ ਦੇਵੇਗੀ।
ਮੰਨਿਆ ਜਾਂਦਾ ਕਿ ਸੀਰੀਆ ਦੇ ਦਮਿਸ਼ਕ ਸ਼ਹਿਰ ਕੋਲ ਉਮਾਯਦ ਮਸਜਿਦ, ਜਿਹੜੀ ਪਹਿਲਾਂ ਇੱਕ ਗਿਰਜਾ ਘਰ ਹੁੰਦੀ ਸੀ, ਸੰਤ ਯੂਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ ਉੱਥੇ ਰੱਖਿਆ ਗਿਆ ਹੈ। ਕਈਆਂ ਦਾ ਕਹਿਣਾ ਕਿ ਹੈਰੋਦੀਸ ਨੇ ਸੰਤ ਯੂਹੰਨਾ ਦਾ ਸਿਰ ਰੋਮੀ ਅਧਿਕਾਰੀਆਂ ਨੂੰ ਭੇਜ ਦਿੱਤਾ ਸੀ ਕਿ ਉਹਨਾਂ ਨੂੰ ਤਸੱਲੀ ਹੋ ਸਕੇ ਕਿ ਉਹਨਾਂ ਨੇ ਯੂਹੰਨਾ ਨੂੰ ਪਾਸੇ ਲਾ ਦਿੱਤਾ ਹੈ। ਇਹ ਵੀ ਕਿਹਾ ਜਾ ਸਕਦਾ ਹੈ ਕਿ ਜਦੋਂ ਅਰਬੀਆਂ ਨੇ ਇਸ ਗਿਰਜੇ ਘਰ ਉੱਤੇ ਕਬਜ਼ਾ ਕਰ ਲਿਆ ਸੀ, ਤਾਂ ਉੱਥੇ ਸੰਤ ਯੂਹੰਨਾ ਦਾ ਸਿਰ ਚਮੜੀ ਅਤੇ ਵਾਲਾਂ ਸਮੇਤ ਪਿਆ ਗਿਆ। ਪੋਪ ਜੌਨ ਪੌਲ ਦੂਸਰਾ ਪੱਛਮੀ ਏਸ਼ੀਆ ਦੇ ਆਪਣੇ ਦੌਰੇ ਦੌਰਾਨ ਉਮਾਯਦ ਮਸਜਿਦ ਵਿੱਚ ਗਏ ਸਨ। ਸੰਤ ਯੂਹੰਨਾ ਬਪਤਿਸਮਾ ਦੇਣ ਵਾਲਾ ਤਿੰਨ ਧਰਮਾਂ ਲਈ ਮੰਨਿਆ ਜਾਂਦਾ ਹੈ: ਈਸਾਈ, ਇਸਲਾਮ ਅਤੇ ਮੰਡਿਆਨੀ। ਇਹ ਤਿੰਨੇ ਧਰਮ ਕਹਿੰਦੇ ਨੇ, ਮੁਸਲਮਾਨ ਸੰਤ ਯੂਹੰਨਾ ਨੂੰ ਯਾਹਯਾ ਆਖਦੇ ਨੇ। ਸੋ ਸੰਤ ਯੂਹੰਨਾ ਨੇ ਨਿਡਰ ਹੋ ਕੇ ਸੱਚ ਦਾ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਚੰਗਾ ਨਾ ਲੱਗਾ। ਇਹ ਸੀ ਸੰਤ ਯੂਹੰਨਾ ਦੀ ਕਹਾਣੀ ਕਿ ਸੰਤ ਯੂਹੰਨਾ ਪ੍ਰਚਾਰਕਾਂ ਦੇ ਲਈ ਸਰਪ੍ਰਸਤ ਹਨ। ਤੇ ਪ੍ਰਭੂ ਯਿਸੂ ਮਸੀਹ ਕੋਲ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਨੂੰ ਵੀ ਸੰਤ ਯੂਹੰਨਾ ਵਾਂਗ ਦਲੇਰੀ ਦੇ, ਤਾਂ ਕਿ ਅਸੀਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿ ਸਕੀਏ। Hallelujah, hallelujah, hallelujah.